ननकाना साहब यहाँ से है, गुरु नानक साहब की आखिरी जाकी हमारे अपना गुरुद्वारा प्रबंधक।
ਕਿੱਥੇ ਗਏ ਬੰਦੇ ਨਾਲ ਦੇ? ਗੁਰੂ ਪੰਜਵੇਂ ਪਾਤਸ਼ਾਹ, ਇਹ ਪਵਿੱਤਰ ਸਥਾਨ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਦੀ ਯਾਤਰਾ ਤੇ ਆਏ ਸਨ ਤਾਂ ਇਸ ਸਥਾਨ ਤੇ ਬਿਰਾਜੇ ਸਨ। ਵਾਹਿਗੁਰੂ, ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਬਾਲ ਲੀਲਾ ਸਾਹਿਬ ਜੀ, ਨਨਕਾਣਾ ਸਾਹਿਬ, ਪਾਕਿਸਤਾਨ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਚਪਨ ਵਿੱਚ ਸੰਗੀ ਸਾਥੀਆਂ ਨਾਲ ਖੇਡਣ ਆਉਂਦੇ ਤੇ ਉਹਨਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਸਿਮਰਨ ਜੋੜਦੇ ਅਤੇ ਨਿੱਤੀ ਤਰ੍ਹਾਂ ਪ੍ਰਤੀ ਲੋੜਵੰਦ ਗਰੀਬ ਬੱਚਿਆਂ ਨੂੰ ਬਸਤਰ, ਵਸਤੂਆਂ ਅਤੇ ਉਹਨਾਂ ਦੀ ਲੋੜ ਮੁਤਾਬਕ ਉਹਨਾਂ ਦਾ ਲੋੜ ਪੂਰੀ ਕਰਦੇ। ਇਹ ਹੈਗਾ ਜੀ ਬਾਲ ਲੀਲਾ ਗੁਰਦੁਆਰਾ ਸਾਹਿਬ, ਨਨਕਾਣਾ ਸਾਹਿਬ, ਪਾਕਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕਸ਼ਮੀਰ ਤੋਂ ਵਾਪਸ ਆਏ, ਇੱਥੇ ਠਹਿਰੇ ਸਨ। ਵਣ ਦੇ ਥੱਲੇ ਰੁੱਖ, ਜੋ ਵਣ ਹੈ, ਜਿਸ ਰੁੱਖ ਦਾ ਉਹਨਾਂ ਦਾ ਆਪਣਾ ਘੋੜਾ ਬੰਨ੍ਹਿਆ ਸੀ, ਉਹ ਬਤੌਰ ਯਾਦਗਾਰ ਅੱਜ ਵੀ ਮੌਜੂਦ ਹੈ। ਫਿਰ ਆਪ ਜੀ ਇੱਥੋਂ ਪੈਦਲ ਚੱਲ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਸਥਾਨ ਤੇ ਦਰਸ਼ਨ ਲਈ ਗਏ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਪੱਟੀ ਸਾਹਿਬ ਜੀ।
हम जी ਸਿੰਧ ਤੋਂ ਆਏ ਹਾਂ, ਡਿਸਟ੍ਰਿਕਟ ਕਸ਼ਮੋਰ ਤੋਂ।
ਹਾਂਜੀ।
तो बाबा नानक जो है ना, हमारे लिए यूं समझिए कि बहुत बड़ी चीज़ है।
ਠੀਕ ਹੈ ਜੀ।
और हम पिछले 50 सालों से यहाँ आ रहे हैं।
ਅੱਛਾ ਜੀ, ਠੀਕ।
1975 से।
Okay, okay, okay. ਹਰ ਸਾਲ ਆਉਂਦੇ ਜੀ?
हर साल। और 4-5 दिन के लिए यहाँ आते हैं।
ਗੁਰਪੁਰਬ ਮਨਾਉਣ ਆਉਂਦੇ ਜੀ?
ਗੁਰਪੁਰਬ।
With family?
हाँ, बिल्कुल, फैमिली।
ਠੀਕ ਹੈ। ਤੁਸੀਂ ਮੰਨਦੇ ਪੂਰਾ ਉਹਨਾਂ ਨੂੰ?
ਪੂਰਾ, ਪੂਰਾ ਖਾਨਦਾਨ ਹੀ ਖਾਨਦਾਨ।
ਤੇ
ਸਾਰੇ ਸਾਹਿਬ ਦੇ ਪੁਜਾਰੀ ਆ, ਗੁਰੂ ਗ੍ਰੰਥ ਸਾਹਿਬ ਤੇ ਮੱਥਾ ਟੇਕਿਆ ਹੋਇਆ ਹੈ।
ਠੀਕ ਆ। ਇਹ 555 ਸਾਲ ਦੇ ਤੁਸੀਂ ਆਏ ਆ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ। ਤੁਸੀਂ ਮਤਲਬ ਕੀ ਕਹਿਣਾ ਚਾਹੋਗੇ ਸ੍ਰੀ ਗੁਰੂ ਨਾਨਕ ਦੇਵ ਬਾਰੇ?
जी, बाबे नानक के लिए क्या कहे, वो तो खुद खुदा है जनाब, उनके लिए क्या बोले?
नहीं, वो उसके बोलने वाली तो कोई चीज़ नहीं है, वो तो सबका खुदा है। वैसे मैं कहा भी उसको जगत गुरु मानते हैं सभी।
हाँ जी, और हमारे लिए तो गुरु ग्रंथ साहब सबसे बढ़िया चीज़ है।
ਹਾਂ, ਤੁਸੀਂ ਗੁਰਬਾਣੀ ਪੜ੍ਹਦੇ ਆ ਜੀ?
हाँ जी, ਪੜ੍ਹਦੇ ਹਾਂ, ਜਪ ਸਾਹਿਬ ਪੜ੍ਹਦੇ ਹਾਂ, ਸੁਖਮਨੀ ਸਾਹਿਬ ਪੜ੍ਹਦੇ ਹਾਂ।
ਠੀਕ ਹੈ ਜੀ।
ਸਭ ਜੁਲੂਸ ਹਲਿਓ ਪਿਓ, ਗਾੜੀ ਹਲੰਦੀ, ان ڪجهه پويان
ਇਹ ਗੁਰਦੁਆਰਾ ਪੱਟੀ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਸਥਾਨ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ 7 ਸਾਲ,
6 ਸਾਲ।
6 ਸਾਲ ਦੀ ਉਮਰ ਵਿੱਚ ਪੰਡਤ ਗੋਪਾਲ ਦਾਸ, ਪੰਡਤ ਬ੍ਰਿਜ ਲਾਲ ਤੇ ਮੌਲਵੀ ਕੁਤਬਦੀਨ ਕੋਲ ਹਿੰਦੀ, ਸੰਸਕ੍ਰਿਤ, ਫਾਰਸੀ ਪੜ੍ਹਨ ਲਈ ਆਏ ਸਨ। ਇੱਥੇ ਇਸੇ ਹੀ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਟੀ ਨਾਮੀ ਬਾਣੀ ਉਚਾਰਨ ਕੀਤੀ ਹੈ। ਇਹ ਪਵਿੱਤਰ ਸਰੋਵਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਸਥਿਤ ਹੈ ਜੀ। ਦੇਖੋ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਇਸ ਸਰੋਵਰ ਦੇ ਵਿੱਚ ਬਾਹਰ ਆਣ ਕੇ ਆਪਣੀਆਂ ਝੁੱਗੀਆਂ ਬਣਾ ਕੇ ਵਸੇ ਹੋਏ ਹਨ। ਇਹਨਾਂ ਨਾਲ ਥੋੜ੍ਹੀ ਗੱਲ ਕਰਦੇ ਹਾਂ ਕਿ ਇਹ ਕਿੱਥੋਂ ਕਿੱਥੋਂ ਆਏ ਹੈਗੇ। ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਸਿੰਧ, ਸਿੰਧ।
ਸਿੰਧ? ਕਿੱਦਣ ਦੇ ਆਏ ਜੀ?
ਸਿੰਧ, ਕਰਾਚੀ ਵਿੱਚ।
ਨਹੀਂ, ਕਰਾਚੀ ਤੇ ਹੈ ਸਿੰਧ। ਤੇ ਕਿੰਨੇ ਦਿਨ ਹੋਏ ਆਇਆਂ ਨੂੰ? ਕੱਲ੍ਹ ਹੀ ਆਏ ਆ?
ਨਹੀਂ, 3-4 ਦਿਨ ਹੋ ਗਏ।
ਅੱਛਾ, ਇਹ ਤੇ ਮਤਲਬ ਤੇ ਤੰਬੂ ਲਾਇਆ ਹੈਗਾ?
ਜੀ ਹਾਂ।
ਅੱਛਾ, ਅੱਛਾ, ਅੱਛਾ। ਇਹ ਓਕੇ, ਉੱਥੋਂ ਮਿਲਿਆ ਤੰਬੂ?
ਉਹ ਇੱਥੇ ਮਿਲੇ। ਨਹੀਂ, ਇੱਥੇ, ਇੱਥੇ।
ਅੱਛਾ, ਇੱਥੋਂ ਮਿਲ ਗਿਆ ਤੰਬੂ। ਹੋਰ ਠੀਕ ਹੋ? ਕਿੱਦਾਂ, ਖੁਸ਼ ਹੋ? ਬਾਬੇ ਨਾਨਕ ਦਾ ਫਲਸਫਾ ਜਾਣਦੇ ਹੋ?
ਹਾਂ।
ਅੱਛਾ, ਠੀਕ ਠਾਕ ਆ?
ਹਾਂ।
ਪੂਰਾ ਮੰਨਦੇ ਬਾਬਾ ਜੀ ਨੂੰ?
ਜੀ, ਜੀ।
ਬਹੁਤ ਮਿਹਰਬਾਨੀ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ, ਵਾਹਿਗੁਰੂ ਜੀ ਜਨਮ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੰਡ ਸਾਹਿਬ ਆ ਜੀ, ਇਹ ਜੰਡ ਸਾਹਿਬ ਦਾ ਗੁਰਦੁਆਰਾ ਜੰਡ ਸਾਹਿਬ। ਇਹ ਜੰਡ ਸਾਹਿਬ ਸਿੱਖੀ ਸ਼ਹੀਦੀ, 20 ਫਰਵਰੀ 1921, ਗੁਰਦੁਆਰਾ ਜਨਮ ਸਥਾਨ ਬਾਬਾ ਨਾਨਕ, ਨਨਕਾਣਾ ਸਾਹਿਬ। ਪੰਜਾਬ ਤੇ ਅੰਗਰੇਜ਼ਾਂ ਦੇ ਕਬਜ਼ੇ ਮਗਰੋਂ ਮਹੰਤਾਂ ਨੇ ਇਹਨਾਂ ਨਾਲ ਗੱਠਜੋੜ ਕਰਕੇ ਗੁਰਦੁਆਰਾ ਜਨਮ ਸਥਾਨ ਤੇ ਕਬਜ਼ਾ ਕਰ ਲਿਆ। ਮਹੰਤ ਗੁਰੂ ਘਰ ਦੀ ਬੇਅਦਬੀ ਕਰਦੇ ਤੇ ਆਏ ਹੋਏ ਯਾਤਰੀਆਂ ਨੂੰ ਤੰਗ ਪਰੇਸ਼ਾਨ ਕਰਦੇ। ਗੁਰੂ ਕੇ ਸਿੰਘਾਂ ਕੋਲੋਂ ਗੁਰੂ ਘਰ ਦੀ ਇਹ ਹਾਲਤ ਨਾ ਸਹਾਰੀ ਗਈ ਤੇ ਉਹਨਾਂ ਨੇ ਜਨਮ ਸਥਾਨ ਨੂੰ ਹਿੰਦੂ ਮਹੰਤ ਦੇ ਕਬਜ਼ੇ ਤੋਂ ਆਜ਼ਾਦ ਕਰਾਉਣ ਦਾ ਫੈਸਲਾ ਕਰ ਲਿਆ। 20 ਫਰਵਰੀ 1921 ਨੂੰ ਜਥੇਦਾਰ ਸਰਦਾਰ ਲਛਮਣ ਸਿੰਘ ਲਗਭਗ 200 ਸਿੰਘਾਂ ਦਾ ਜਥਾ ਲੈ ਕੇ ਗੁਰਦੁਆਰਾ ਸਾਹਿਬ ਪਹੁੰਚੇ। ਹਿੰਦੂ ਮਹੰਤ ਨਰੈਣ ਦਾਸ ਨੇ ਗੁਰਦੁਆਰੇ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ, ਨਾਂਹ ਕਰ ਦਿੱਤੀ ਤੇ ਇਹਦੇ ਬੰਦਿਆਂ ਨੇ ਇਹਨਾਂ ਨਿਹੱਥੇ ਸਿੰਘਾਂ ਨੂੰ ਬੜੀ ਬੇਅਦਬੀ ਨਾਲ ਸ਼ਹੀਦ ਕੀਤਾ। ਭਾਈ ਲਛਮਣ ਸਿੰਘ ਜੀ ਨੂੰ ਗੁਰਦੁਆਰੇ ਦੇ ਅੰਦਰ ਇੱਕ ਜੰਡ ਨਾਲ ਪੁੱਠਾ ਲਟਕਾ ਕੇ ਜਿਉਂਦਿਆਂ ਹੀ ਸਾੜ ਦਿੱਤਾ ਤੇ ਸ਼ਹੀਦ ਕਰ ਦਿੱਤਾ ਗਿਆ। ਇਸ ਤਰ੍ਹਾਂ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਹਿੰਦੂ ਮਹੰਤਾਂ ਤੋਂ ਗੁਰਦੁਆਰਾ ਆਜ਼ਾਦ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 555 ਸਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਗੁਰਸਿੱਖ ਗੁਰਸੰਗਤਾਂ ਤੋਂ ਵੱਲੋਂ ਮਨਾ ਰਿਹਾ ਜੀ।
ਪੌੜੀ। ਨਾਨਕ ਤਕਰੇ ਲਵ ਹੰਦਾ ਕੇ ਪਾਰਾਵਾਰ, ਕਰੇ ਸਾਖਤੀ ਫਿਰ ਕਰੇ ਮਾਰ। ਇਕ ਨਾ ਕਰੀ ਜੀ ਨੇ ਪ੍ਰੀਤੜੇ ਪਿਸਿਆਰ, ਕਰੇ ਕਰਿਆ ਮੋਹ ਕੈਸੋ ਕਰੀ ਪੁਕਾਰ। ਨਾਨਕ ਕਰਣਾ ਚੂਕੀਆ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ, ਅੰਦਰਲਾ ਦ੍ਰਿਸ਼ ਜੀ। ਇਹ ਅੰਦਰਲਾ ਦ੍ਰਿਸ਼ ਹੈ ਜੀ। ਸਾਧ ਸੰਗਤ ਜੀ, ਦਰਸ਼ਨ ਕਰਨ ਵਾਲੇ ਹੀ ਆ ਵਾਕਿਆ ਵੀ, ਜਿਹੜਾ ਇੱਥੇ ਨਹੀਂ ਆਇਆ ਉਹ ਕਿਤੇ ਵੀ ਨਹੀਂ ਆਇਆ। ਦਰਸ਼ਨ ਕਰਨ ਵਾਲੇ ਹੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਹੁਣ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ। ਇਹ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੀ। ਆ ਕਰੋ ਦਰਸ਼ਨ ਜੀ ਸਾਰੇ। ਇਹ ਆਪਣੇ ਜਿੱਦਾਂ ਨੰਦੇੜ ਸਾਹਿਬ, ਹਰਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ, ਇਸੇ ਤਰ੍ਹਾਂ ਹੀ ਵੱਡਾ ਗੁਰਦੁਆਰਾ ਇਹ ਵੀ।
ਗੁਰ ਪਿਆਰਾ ਸੇਵਿਆ, ਤਿਨਾ ਸੁਖ ਸਭ ਹੋਈ। ਜਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰਿ ਸੋਈ, ਹਰਿ ਸੋਈ।
ਹਰਾ ਚੱਕੋ।
ਚਲੋ ਜੀ, ਚਲੋ, ਆਪਣੇ ਆਪਣੇ ਪਾਸੇ ਜੀ, ਆਪਣੇ ਪਾਸੇ ਜੀ।
ਲਏ ਦੁਖਿਆਰੇ ਸੁਖ ਦੇ ਮੇਲ, ਲਏ ਦੁਖਿਆਰੇ। ਗੁਰ ਪੂਰਾ ਨਿਰਵੈਰ ਹੈ। ਗੁਰ ਪੂਰਾ ਨਿਰਵੈਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਧੰਨ ਧੰਨ ਸ੍ਰੀ ਨਾਨਕ ਦੇਵ ਜੀ
ਨਿਧਾਨ ਹੈ।
ਦਾ ਸਥਾਨ ਜੀ, ਸੱਚਾ ਸੌਦਾ ਸਾਹਿਬ, ਜਿੱਥੇ 20 ਰੁਪਈਆਂ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਸੱਚਾ ਸੌਦਾ ਕੀਤਾ ਸੀ। ਅੱਜ ਉਹੀ ਹੀ ਕੁੱਲ ਦੁਨੀਆ ਤੇ ਲੰਗਰ ਚੱਲ ਰਿਹਾ ਸੱਚੇ ਸੌਦੇ ਦਾ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੱਚਾ ਸੌਦਾ ਸਾਹਿਬ ਆ ਜੀ। ਕਰੋ ਦਰਸ਼ਨ ਭਾਈ ਸਾਹਿਬ ਜੀ, ਸਾਰੀ ਸੰਗਤ।
ਆਪਾਂ ਸਾਰੇ ਪੁੱਤਰ ਹਾਂ, ਪਰਮਾਤਮਾ ਹੀ ਇੱਕ ਇੱਕ ਹੈ। ਵਾਹ, ਸਭ ਤੋਂ ਵੱਡੀ ਗੱਲ ਇਹ ਹੈ।
ਇਹ ਦੂਜੀ ਇਹ ਖੁਸ਼ੀ ਵਾਲੀ ਗੱਲ ਆ ਕਿ ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ
ਇਹ ਪਹਾੜੀ ਤੇ ਜਾ ਰਹੇ ਆ ਵਲੀ ਕੰਧਾਰੀ ਦੇ।
ਘੁਮਾ ਰਹੇ ਆ ਕੈਮਰਾ, ਕੀ ਕਰ ਰਹੇ? ਡਰਾਮਾ ਕਰ ਰਹੇ ਆ? ਫੋਟੋ ਖਿੱਚਣ ਲਈ ਘੁਮਾਓ।
ਵਾਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਹਸਨ ਅਬਦਾਲ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਲੀ ਕੰਧਾਰੀ ਦਾ ਹੰਕਾਰ ਤੋੜਿਆ। ਕਰੋ ਦਰਸ਼ਨ ਮਹਾਰਾਜ ਜੀ।
ਜਿੱਥੇ ਬਾਬਾ ਪੈਰ ਧਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਪਸ ਚੱਲ ਕੇ ਆਏ। ਉਸ ਵੇਲੇ ਫਿਰ ਮੇਰੇ ਪਾਸ ਕਾਹਨੂੰ ਭੇਜਿਆ? ਭਾਈ ਮਰਦਾਨਾ ਜੀ ਨੂੰ ਜਲ ਦੇਣ ਤੋਂ ਇਨਕਾਰ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਮੋਹਨ ਸਿੰਘ, ਪੰਚਾਇਤ ਸੈਕਟਰੀ, ਨਵਾਂ ਪਿੰਡ ਖਾਲੇਵਾਲ, ਮੌਕੇ ਤੇ ਹਸਨ ਅਬਦਾਲ ਪੰਜਾ ਸਾਹਿਬ, ਜੋ ਕਿ ਮੈਂ ਇੱਥੋਂ ਸਾਡੀ ਰਵਾਨਗੀ ਆ, ਜਿਹੜੇ ਕੈਂਪ 'ਚ ਅਸੀਂ ਰਹਿੰਦੇ ਸੀ ਉਸ ਦੀ ਤਸਵੀਰ ਆ ਤੁਹਾਨੂੰ ਸਭ ਸਮੂਹ ਕਰਦੇ ਹਾਜ਼ਰ ਕਰਦੇ ਆ।
ਰਾਖਣਹਾਰ ਦਿਆਲਾ ਨਾਨਕ ਕਰਕੇ ਤੋਲੇ ਰਾਖੋ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜਪੋ, ਜੋ ਮੰਗੈ।
ਵਸਿਆ ਮੇਰਾ ਹਰ ਹਰ, ਤਿਨ ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਅਰੋਗ ਭਏ।
ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰਹਿ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸੇ ਨ ਚੇਤਹਿ ਬਪੁਰੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ।